ਪਰ ਸੁੱਚਾ ਸੂਰਮਾ ਤਾਂ ਮੈਨੂੰ ਲੱਗਦਾ ਵੀ ਜੇ ਪੰਜਾਬ ਦੀ ਗੱਲ ਕਰਦੇ ਆ, ਜੇ ਪੰਜਾਬ ਦੀ ਤਸਵੀਰ ਦੀ ਗੱਲ ਕਰਦੇ ਆ, ਤਾਂ ਸਭ ਤੋਂ ਢੁਕਦਾ ਕਿਰਦਾਰ ਆ ਜਿਹੜਾ ਸੁੱਚਾ ਸੂਰਮਾ ਹੀ ਆ।
ਸਮਾਨਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਘੁੱਕਰ।
ਬੱਬੂ ਮਾਨ ਦੀ ਸਿਰਾ ਸੀ, ਘੁੱਕਰ ਵੀ ਵਧੀਆ ਕਰਦਾ ਪਰ ਬੱਬੂ ਮਾਨ ਐਂਡ ਸੀ। ਪੰਜ ਚੋਂ ਪੰਜ ਜੀ।
ਜੋੜ ਕੇ ਨੀ ਥਰ ਥਰ ਪਿੰਡ ਕੰਬਦਾ।
ਬੱਬੂ ਮਾਨ ਜਿੰਦਾਬਾਦ।
ਡਰਤਾ ਨਹੀਂ ਜਾਏਗਾ?
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ, ਤੇਰਾ ਅੱਧਾ ਪਿੰਡ ਭਜਾ ਦੂੰ।
ਪੰਜ ਚੋਂ ਪੰਜ, ਇਸ ਦਾ ਸੌ ਚੋਂ ਸੌ ਦੇਣ ਨੂੰ ਤਿਆਰ ਹੈ।
ਭੁੱਲ ਕੇ ਵੀ ਮੋਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਪੰਜ ਚੋਂ ਦਸ ਸਟਾਰ ਜੀ।
ਮੈਂ ਸਿਰਾ ਗੱਲਬਾਤ ਸੌ ਸੌ ਪਰਸੈਂਟ ਨੰਬਰ ਮੈਂ।
ਪਰਿਵਾਰਕ ਫਿਲਮ ਆ ਪੂਰੀ, ਖੰਟ ਵਾਲਾ ਮਾਨ ਆ ਜੀ, ਸਾਰਿਆਂ ਦਾ ਪਿਆਰਾ, ਸਾਰੇ ਜਾਣੇ ਜ਼ਰੂਰ ਦੇਖ ਕੇ ਜਾਇਓ ਫਿਲਮ ਜੀ।
ਬੱਬੂ ਮਾਨ ਭਾਈ ਨੇ ਸਿਰਾ ਤੋਂ ਸਿਰਾ ਲਾਤਾ ਫਿਲਮ ਦੇ, ਐਂਡ ਕਰਾ ਦੀ। ਬਾਕੀ ਮੇਰੇ ਭਾਈਚਾਰੇ ਨੂੰ ਪੁੱਛੋ। ਬੱਬੂ ਬੱਬੂ ਮਾਨ ਜਿੰਦਾਬਾਦ। ਚੱਲ ਰਹੀ ਹੈ।
ਬੱਬੂ ਮਾਨ ਜਿੰਦਾਬਾਦ।
ਬਹੁਤ ਅੱਛੀ ਮੂਵੀ ਹੈ, ਅ, ਸੱਚੀ ਕਹਾਣੀ ਤੇ ਆਧਾਰਿਤ ਮੂਵੀ ਹੈ। ਸੋ ਅ, ਮੈਂ ਤਾਂ ਇਹੀ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਬਟ ਥੋੜ੍ਹਾ ਜਿਹਾ ਪੇਸ਼ੈਂਸ ਰੱਖ ਕੇ ਦੇਖਣੀ ਪਊਗੀ, ਥੋੜ੍ਹੀ ਜਿਹੀ ਲੈਂਥੀ ਹੋ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕਲਚਰ ਸੀਗਾ ਆਪਣਾ, ਉਸ ਤਰੀਕੇ ਨਾਲ ਪੂਰਾ ਉਹ ਫਿਲਮਾਇਆ ਗਿਆ। ਔਰ ਅਮਿਤੋਜ ਮਾਨ ਜੀ ਦੇ ਤਾਂ ਅਸੀਂ ਸ਼ੁਰੂ ਤੋਂ ਫੈਨ ਹੈ, ਬੱਬੂ ਮਾਨ ਦੇ ਵੀ ਫੈਨ ਹੈਗੇ ਆ। ਅਮਿਤੋਜ ਮਾਨ ਦੀ ਡਾਇਰੈਕਸ਼ਨ ਔਰ ਬਾਕੀ ਸਾਰਿਆਂ ਦੀ ਐਕਟਿੰਗ, ਕੁੱਕਰ ਦੀ ਐਕਟਿੰਗ ਹੋ ਗਈ ਜਾਂ ਅ, ਹਰਵੀਰ ਭੁੱਲਰ ਦੀ ਹੋ ਗਈ, ਬਹੁਤ ਅੱਛੀ ਮੂਵੀ ਬਣਾਈ ਹੋਈ ਹੈ। ਇੱਕ ਮੈਂ ਰਿਕੁਐਸਟ ਹੋਰ ਕਰਨਾ ਚਾਹੂੰਗਾ ਥੋੜ੍ਹੀ ਜਿਹੀ ਫੈਨਸ ਨੂੰ ਕਿ ਪਲੀਜ਼ ਫੈਮਲੀਜ਼ ਦਾ ਵੀ ਧਿਆਨ ਰੱਖਿਆ ਜਾਵੇ, ਜਿਹੜੇ ਹੂਟਿੰਗਸ ਕਰਦੇ ਆ ਜਾਂ ਮੰਨ ਲਓ ਥੋੜ੍ਹਾ ਜਿਹਾ ਸ਼ੋਰ ਸ਼ਰਾਬਾ ਕਰਦੇ ਆ ਜਦੋਂ ਕੋਈ ਡਾਇਲਾਗ ਚੱਲਦਾ, ਤੇ ਬਾਕੀ ਵੀ ਡਿਸਟਰਬਸ ਹੁੰਦੇ ਆ, ਗਰਲਸ ਵੀ ਹੁੰਦੀਆਂ, ਫੈਮਲੀਜ਼ ਵੀ ਹੁੰਦੀਆਂ, ਤਾਂ ਸੋ ਉਹਨਾਂ ਦਾ ਖਿਆਲ ਰੱਖ ਕੇ ਥੋੜ੍ਹਾ ਜਿਹਾ ਮੂਵੀ ਦੇਖਣੀ ਚਾਹੀਦੀ ਹੈ। ਬਾਕੀ ਮੂਵੀ ਬਹੁਤ ਅੱਛੀ ਹੈ, ਬਹੁਤ ਸੋਹਣੀ ਡਾਇਰੈਕਟ ਕੀਤੀ ਹੋਈ ਹੈ ਔਰ ਸਟੋਰੀ ਦਾ ਉਹਦੇ ਤਾਂ ਆਪਾਂ ਕੋਈ ਕਮੈਂਟ ਕਰ ਹੀ ਨਹੀਂ ਸਕਦੇ, ਕਿਉਂਕਿ ਜੋ ਰਿਐਲਿਟੀ ਆ ਉਹੀ ਦਿਖਾਈ ਗਈ ਹੈ, ਉਹਨੂੰ ਉੱਪਰ ਨੀਚੇ ਦਾ ਕੁਛ ਵੀ ਨਹੀਂ ਕੀਤਾ ਹੋਇਆ। ਬਾਕੀ ਸਾਨੂੰ ਇਹ ਪਤਾ ਨਹੀਂ ਹੈ ਵੀ ਅਸੀਂ ਸ- ਆ, ਸੱਚ ਨਹੀਂ ਜਾਣਦੇ। ਹਾਂ, ਇਹਨਾਂ ਅ, ਇਹਨਾਂ ਨੇ ਮੰਨ ਲਓ ਜਿਹਨੇ ਡਾਇਰੈਕਟ ਕੀਤੀ ਜਾਂ ਲਿਖੀ ਹੈ, ਉਹਨਾਂ ਨੇ ਰਿਸਰਚ ਕੀਤੀ ਹੋਈ ਹੈ, ਉਹਨਾਂ ਨੇ ਪੜ੍ਹਿਆ ਹੋਇਆ ਹੈ ਨਾ ਉਹਨਾਂ ਨੂੰ, ਜਾਂ ਉੱਥੇ ਦੇ ਰਹਿਣ ਵਾਲੇ, ਜਿਵੇਂ ਗੁਰਪ੍ਰੀਤ ਨੇ ਡਾਇਲੋਗ ਲਿਖਿਆ, ਉਹਨਾਂ ਦੇ ਪਿੰਡਾਂ ਦੇ ਉਹਨਾਂ ਨੂੰ ਪਤਾ ਹੋਏਗਾ। ਤਾਂ ਇਸ ਤੋਂ ਸਾਨੂੰ ਸਿੱਖਣ ਨੂੰ ਵੀ ਮਿਲਦਾ ਕਿ ਪੁਰਾਣਾ ਕਲਚਰ ਕਿਵੇਂ ਦਾ ਸੀ ਤੇ ਅੱਜ ਆਪਾਂ ਕਿਵੇਂ ਦਾ ਅਡੋਪਟ ਕਰ ਚੁੱਕੇ ਹਾਂ। ਬਾਕੀ thank you very much. ਪੰਜ ਚੋਂ ਪੰਜ, ਇਸ ਦਾ ਸੌ ਚੋਂ ਸੌ ਦੇਣ ਨੂੰ ਤਿਆਰ ਹੈ।
ਬਹੁਤ ਵਧੀਆ ਸੀਗੀ ਫਿਲਮ ਜੀ, ਬਹੁਤ ਵਧੀਆ ਮਾਨ ਸਾਹਿਬ ਦਾ ਕਿਰਦਾਰ ਲੱਗਿਆ ਤੇ ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਚਾਰ ਪੁਆਇੰਟ ਪੰਜ ਆ ਜੀ। ਅੱਧਾ ਹੀ ਆਪਣੇ ਬਸ ਜ਼ਿਆਦਾ ਥੋੜੀ ਕਮੇਡੀ ਵੱਲ ਲੈ ਜਾਂਦੇ ਆ ਹਰੇਕ ਚੀਜ਼, ਬਾਕੀ ਬਹੁਤ ਵਧੀਆ ਐਕਟਿੰਗ ਆ। ਦੂਜਾ ਬਾਈ ਦੂਜਾ ਜਿਹੜਾ ਉਹਦਾ ਵਿਲਨ ਬਣਿਆ, ਉਹ ਵੀ ਬਹੁਤ ਵਧੀਆ ਕਿਰਦਾਰ ਆ ਉਹਨਾਂ ਦਾ। ਹਾਂਜੀ, ਜੰਗ ਸਿੰਘ। ਹਾਂਜੀ ਹਾਂਜੀ, ਸਾਰਿਆਂ ਵਾਸਤੇ ਬਣੀ ਹੋਈ ਆ, ਬਹੁਤ ਵਧੀਆ ਫਿਲਮ ਆ, ਕੋਈ ਵਲਗੈਰਿਟੀ ਹੈ ਨਹੀਂ ਗੀ, ਸਭ ਸੈੱਟ ਆ ਜੀ।
ਪੰਜ ਚੋਂ ਪੰਜ ਜੀ। ਬੱਬੂ ਮਾਨ ਦੀ ਸਿਰਾ ਸੀ, ਘੁੱਕਰ ਵੀ ਵਧੀਆ ਕਰਦਾ ਪਰ ਬੱਬੂ ਮਾਨ ਐਂਡ ਸੀ। ਵਧੀਆ ਸਟੋਰੀ ਹੈ ਜੀ, ਕਿਉਂਕਿ ਜਿਵੇਂ ਨਵਾਂ ਯੂਥ ਆ ਜੀ, ਉਹਨੂੰ ਨਹੀਂ ਜਿੱਦਾਂ ਦਾ ਪਤਾ ਨਾ, ਉਹਨਾਂ ਨੂੰ ਪਤਾ ਲੱਗਦਾ ਜੀ ਵੀ ਆਪਣਾ ਪੁਰਾਣਾ ਇਤਿਹਾਸ ਕੀ ਸੀਗਾ, ਸਾਰਾ ਦਿਖਾਇਆ ਗਿਆ ਇਹਦੇ ਵਿੱਚ ਫਿਲਮ ਦੇ ਵਿੱਚ ਜੀ।
ਯਾਰੀ ਦੀ ਮਿਸਾਲ ਹੈ ਜੀ, ਬਹੁਤ ਵਧੀਆ ਮੂਵੀ ਹੈ। ਕੁੱਕਰ ਦਾ ਇਦਾਂ ਜੀ, ਉਹ ਯਾਰ ਮਾਰ ਆ, ਸਿੰਪਲੀ ਬਹੁਤ ਵਧੀਆ ਮੂਵੀ ਆ। ਵੀ ਜਿਹੜੇ ਅਸਲੀ ਯਾਰ ਹੁੰਦੇ ਨੇ ਉਹ ਤਾਂ ਪੂਰੇ ਫੈਮਿਲੀ ਤੱਕ ਵਰਤਦੇ ਨੇ। ਵਧੀਆ ਮੂਵੀ ਹੈ ਜੀ, ਪੰਜ ਚੋਂ ਪੰਜ ਜੀ।
ਬਹੁਤ ਵਧੀਆ ਲੱਗੀ ਔਰ ਸਰ ਦੀ ਡਾਇਰੈਕਸ਼ਨ ਤੇ ਹਮੇਸ਼ਾ ਹੀ ਬਹੁਤ ਵਧੀਆ ਹੁੰਦੀ ਹੈ। ਬੱਬੂ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤਾ।
ਵਧੀਆ ਫਿਲਮ ਆ ਬੱਬੂ ਮਾਨ ਦੀ, ਸਾਰੇ ਜਾਣੇ ਜ਼ਰੂਰ ਦੇਖਣ ਪਰਿਵਾਰਕ ਸਮੇਤ ਜੀ। ਪੰਜ ਤੋਂ ਦਸ ਸਟਾਰ ਜੀ।
ਮੈਂ ਸਿਰਾ ਕੱਲ ਬਾਤ ਸੌ ਸੌ ਪਰਸੈਂਟ ਨੰਬਰ ਮੈਂ।
ਬਹੁਤ ਕਮਾਲ ਫਿਲਮ ਆ ਜੀ, ਬਹੁਤ ਘੈਂਟ ਫਿਲਮ ਆ। ਮੈਨੂੰ ਲੱਗਦਾ ਵੀ ਅ, ਇਤਿਹਾਸਕ ਨਹੀਂ ਕਹਾਂਗੇ ਅਸੀਂ, ਪੀਰੀਓਡਿਕ ਫਿਲਮ ਜ਼ਰੂਰ ਆ, ਪਰ ਅ, ਸੁੱਚਾ ਸੂਰਮਾ ਤਾਂ ਮੈਨੂੰ ਲੱਗਦਾ ਵੀ ਜੇ ਪੰਜਾਬ ਦੀ ਗੱਲ ਕਰਦੇ ਆ, ਜੇ ਪੰਜਾਬ ਦੀ ਤਸਵੀਰ ਦੀ ਗੱਲ ਕਰਦੇ ਆ, ਤਾਂ ਸਭ ਤੋਂ ਢੁਕਦਾ ਕਿਰਦਾਰ ਆ ਜਿਹੜਾ ਸੁੱਚਾ ਸੂਰਮਾ ਹੀ ਆ। ਸਾਰੇ ਅਦਾਕਾਰਾਂ ਨੇ ਵਧੀਆ ਕੰਮ ਕੀਤਾ, ਮਤਲਬ ਅ, ਸੁੱਚੇ ਦਾ ਕਿਰਦਾਰ, ਘੁੱਕਰ ਦਾ ਕਿਰਦਾਰ, ਫਿਰ ਬਲਵੀਰੋ ਦਾ ਕਿਰਦਾਰ, ਉਹਨਾਂ ਨੇ ਬਹੁਤ ਖੂਬਸੂਰਤ ਕੀਤਾ ਕੰਮ ਨਾ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਸਾਰੇ ਕਿਰਦਾਰਾਂ ਨੇ ਬਹੁਤ ਬਰੀਕੀ ਨਾਲ ਕੰਮ ਕੀਤਾ ਫਿਲਮ 'ਚ।
ਦੇਖੋ, ਸਾਰਿਆਂ ਨੂੰ ਜਾ ਕੇ ਦੇਖਣੀ ਚਾਹੀਦੀ ਹੈ। First of all, I would say ਕਿ ਸਟੋਰੀ ਚਾਹੇ ਜਿਸ ਜਿਸ ਤਰ੍ਹਾਂ ਮਰਜ਼ੀ ਆਪਾਂ ਕਿੱਸੇ ਸੁਣੇ ਨੇ, ਗਾਣਿਆਂ 'ਚ ਸੁਣੇ ਨੇ, ਚਾਹੇ ਕੁਲਦੀਪ ਮਾਣਕ ਸਾਹਿਬ ਦੇ ਗਾਣਿਆਂ 'ਚ, ਚਾਹੇ ਸੁਰਿੰਦਰ ਸ਼ਿੰਦਾ ਜੀ, ਚਾਹੇ ਅ, ਮੁਹੰਮਦ ਸਦੀਕ ਸਾਹਿਬ ਦੇ ਪੁਰਾਣੇ ਗਾਣਿਆਂ 'ਚ ਆਪਾਂ ਅ, ਸੁੱਚੇ ਸੂਰਮੇ ਦੇ ਕਿੱਸੇ ਸੁਣੇ ਹੋਏ ਨੇ, ਉਹਦੀ ਬਹਾਦਰੀ ਦੇ ਕਿੱਸੇ ਸੁਣੇ ਹੋਏ ਨੇ, ਉਹਦੀ ਸੱਚਾਈ ਦੇ, ਉਹਦੀ ਇੱਜ਼ਤ ਦੇ ਕਿੱਸੇ ਸੁਣੇ ਹੋਏ ਨੇ। ਤੇ ਇਹਦਾ ਮਤਲਬ ਇਹ ਹੈ ਇਹਦਾ ਮਤਲਬ ਇਹ ਹੈ ਕਿ ਤੁਸੀਂ ਜਾ ਕੇ ਫਿਲਮ ਨੂੰ ਵਾਕਈ ਦੇਖੋ ਕਿ ਪਹਿਲਾਂ ਆਪਾਂ ਸਾਊਂਡ ਦੇ ਵਿੱਚ ਤੁਸੀਂ ਸੁਣਦੇ ਸੀ, ਹੁਣ ਤੁਹਾਨੂੰ ਵਿਜ਼ੂਅਲਾਈਜ਼ ਕਰਨ ਨੂੰ ਮੌਕਾ ਮਿਲ ਰਿਹਾ। ਤੁਸੀਂ ਸੁੱਚਾ ਸੂਰਮਾ ਬੱਬੂ ਮਾਨ ਜੀ ਦੀ ਮੂਵੀ ਹੈ, ਜੱਗ ਸਿੰਘ ਦੀ ਫਿਲਮ ਹੈ, ਤੁਸੀਂ ਜਾ ਜ਼ਰੂਰ ਜਾ ਕੇ ਦੇਖ ਕੇ ਆਓ। ਐਂਡ ਮੈਂ ਤਾਂ ਆਹੀ ਕਹੂੰਗਾ ਕਿ ਆਪਣੀ ਫੈਮਲੀਜ਼ ਨੂੰ ਵੀ ਨਾਲ ਲੈ ਕੇ ਜਾਓ ਤੇ ਯਾਰਾਂ ਨੂੰ ਜ਼ਰੂਰ ਲੈ ਕੇ ਜਾਓ, ਕਿਉਂਕਿ ਯਾਰੀ ਦੀ ਫਿਲਮ ਹੈ ਯਾ।